ਪੰਜਾਬੋ ਬਾੜਵੀ ਪੰਜਾਬ ਦੇ ਅੰਦਰ ਵੀ ਤੇ ਬੜੀ ਇੱਕ ਜੀਬ ਜੀ ਤੇਰੇ ਦਨ ਵਿਥਿਆ ਮਿਲ ਗਏ ਮੈਂ ਫਰੀਦਕੋਟ ਚਲਾ ਗਿਆ ਉਸ ਬੀਬੀਆਂ ਪਹਿਣਾ ਜਿਹੜਾ ਹਫਤਾਵਾਰੀ satsang ਕਰਦੀਆਂ ਸਨ ਉਹਨਾਂ ਨੇ ਆਪਣੇ satsang ਦਾ ਨਾਮ ਬਦਲ ਲਿਆ ਜਿਹੜੀਆਂ ਬੀਬੀਆਂ ਹਫਤਾਵਾਰੀ satsang ਸਮਾਗਮ ਕਰਦੀਆਂ ਦਹਾਕਿਆਂ ਤੋਂ ਤੁਰੀਆਂ ਆ ਰਹੀਆਂ ਸਨ ਉਹਨਾਂ ਨੇ ਆਪਣੇ satsang ਦਾ ਨਾਮ ਬਦਲ ਲਿਆ ਤੇ ਬਦਲ ਕੇ ਕੀ ਕਰ ਲਿਆ ਕੋ ਦੱਸੇਗਾ ਆ ਭਾਈ ਹਰਪ੍ਰੀਤ ਸਿੰਘ ਕੀ ਕਰ ਲਿਆ ਬੀਬੇ ਨਾਮ ਬਦਲ ਕੇ ਚਪਹਿਰਾ ਚਪਹਿਰਾ ਰੱਖ ਲਿਆ ਚਪਹਿਰਾ ਸਮਾਗਮ ਕਰ ਦਿੱਤਾ ਕਮਾਲ ਸੀ ਸਤ ਸੰਗ ਦੀ ਥਾਂ ਤੇ ਚਪਹਿਰਾ ਆ ਗਿਆ ਹੁਣ ਸ਼ਬਦ ਕਿਹੜਾ ਮਹੱਤਵਪੂਰਨ ਹੈ ਸਤ ਸੰਗ ਸ਼ਬਦ ਕਿਹੜਾ ਮਹੱਤਵਪੂਰਨ ਹੈ ਸਤ ਸੰਗ ਉਹਨੂੰ ਇੱਕ ਕੁਝ ਇਕਾਮ ਦੇ ਅੰਦਰ ਇਤਨਾ ਦੇ ਵਿਅਕਤੀ ਪੈਦਾ ਹੁੰਦੇ ਰਹਿੰਦੇ ਸਾਡੇ ਵਿੱਚ ਵੀ ਇਤਨਾ ਦੇ ਬੰਦੇ ਸ਼ਾਮਲ ਨੇ ਜਿਹੜੇ ਸੰਗਤ ਦੀ ਮਾਨਸਿਕਤਾ ਨੂੰ ਸ਼ਬਦ ਦੀ ਚੇਤਨਾ ਨਾਲ ਨਹੀਂ ਵਕਤ ਦੇ ਪ੍ਰਭਾਵ ਥਲੇ ਦਬ ਦੇਣਾ ਚਾਹੁੰਦੇ ਕੋਈ ਤੇ ਪਹਿਰਾ ਸਮਾਗਮ ਦੀ ਗੱਲ ਕਰੇ ਕੁਝ ਪਹਿਰਾ ਸਮਾਗਮ ਦੀ ਗੱਲ ਕਰੇ ਇਹ ਗੱਲ ਪਹਿਲਾਂ ਦਿੱਲੀ ਤੋਂ ਸ਼ੁਰੂ ਹੋਈ ਇਤਿਹਾਸਕ ਥਾਵਾਂ ਤੋਂ ਸ਼ੁਰੂ ਹੋਈ ਦਾਸ ਨੇ ਵਿਰੋਧ ਕੀਤਾ ਪ੍ਰਬੰਧਕਾਂ ਨਾਲ ਮੱਥਾ ਲਾਇਆ ਰੋਕਣ ਦੀ ਕੋਸ਼ਿਸ਼ ਕੀਤੀ ਭਾਈ ਸਾਹਿਬ ਜੀ ਕੀ ਫਰਕ ਪੈਂਦਾ ਬਾਣੀਆਂ ਹੀ ਪੜਦੇ ਨੇ ਮੈਂ ਕਿਹਾ ਜੀ ਗੱਲ ਸਹਿ ਦੀ ਨਹੀਂ ਹੈ ਗੱਲ ਪਹਿ ਦੀ ਹੈ ਗੱਲ ਸਹਿ ਦੀ ਨਹੀਂ ਹੈ ਗੱਲ ਪਹਿ ਦੀ ਹੈ ਹੁਣ ਸਾਨੂੰ ਇਹ ਵੀ ਨਹੀਂ ਪਤਾ ਇਹ ਸਹਿ ਆ ਤੇ ਪਹਿ ਆ ਕੀ ਸਾਡੇ ਬਜ਼ੁਰਗ ਖੇਤੀ ਕਰਦੇ ਸਨ ਅਜ ਵੀ ਕਰਦੇ ਨੇ ਖੇਤੀ ਕਰਨ ਵਾਲੇ ਤੋ ਖੇਤ ਦੇ ਅੰਦਰ ਕੋਈ ਜਾਨਵਰ ਨਾ ਚਲਾ ਜਾਏ ਉਹਦੇ ਆਸੇ ਪਾਸੇ ਬਾੜ ਲਾ ਦਿੰਦੇ ਸਨ ਦੱਸਦਾ ਜੀ ਟਾਣੀਆਂ ਕੱਢ ਕੇ ਲਾ ਦੇਣੀਆਂ ਗੜ ਦੇਣੀਆਂ ਅੰਦਰ ਕੋਈ ਜਾਨਵਰ ਨਾ ਜਾਏ ਪਸ਼ੂ ਨਾ ਜਾਏ ਖੇਤੀ ਉਜੜ ਨਾ ਜਾਏ ਕਿਸੇ ਬਜ਼ੁਰਗ ਨੇ ਬਾੜ ਕੀਤੀ ਹੋਈ ਸੀ ਤੇ ਬਜ਼ੁਰਗ ਗਏ ਕਿ ਉਹ ਬਾੜ ਦੇ ਨੇੜੇ ਬੈਠਾ ਇੱਕ ਛੋਟਾ ਜਿਹਾ ਟਾਣੀ ਹੋ ਲੈ ਕੇ ਗੜ ਰਿਆ ਸੀ ਇਕ ਨੌਜਵਾਨ ਬੱਚਾ ਆਇਆ ਗੱਭਰੂ ਆ ਕੇ ਬਾਬੇ ਲੱਗ ਕੇ ਬਹਿ ਗਿਆ ਬਾਬਾ ਜੀ ਕੀ ਕਰਦੇ ਹੋ ਕਹਿੰ ਪੁੱਤਰ ਮੈਂ ਵਾਰ ਮਜ਼ਬੂਤ ਕਰ ਰਿਹਾ ਹਾਂ ਛੋਟ ਸ਼ਬਦ ਨੂੰ ਧਿਆਨ ਨਾਲ ਸੁਣਨਾ ਕਹਿੰਦਾ ਕਿ ਮੈਂ ਵਾਰ ਮਜ਼ਬੂਤ ਕਰ ਰਿਹਾ ਹਾਂ ਨੌਜਵਾਨ ਬੱਚਾ ਕਹਿੰਦਾ ਬਾਪੂ ਜੀ ਵਾਰ ਤਾਂ ਪਹਿਲਾਂ ਹੀ ਬੜੀ ਮਜ਼ਬੂਤ ਹੈ ਨਾ ਇੱਥੋਂ ਗਦਾ ਲੰਘ ਸਕਦਾ ਹੈ ਨਾ ਸ਼ੇਰ ਲੰਘ ਸਕਦਾ ਹੈ ਨਾ ਗਿੱਦੜ ਲੰਘ ਸਕਦਾ ਹੈ ਨਾ ਕੋਈ ਮੱਝ ਗਾਂ ਲੰਘ ਸਕਦੀ ਹੈ ਵਾਰ ਤਾਂ ਪਹਿਲਾਂ ਹੀ ਮੇਰੀ ਬੜੀ ਮਜ਼ਬੂਤ ਹੈ ਪੁੱਤਰ ਮੇਰੇ ਲਾਗੇ ਬਹਿ ਜਾ ਉਸ ਬਜ਼ੁਰਗ ਨੇ ਉਸ ਨੌਜਵਾਨ ਨੂੰ ਕੋਲ ਬਿਠਾ ਲਿਆ ਕਿਹਾ ਲੈ ਕਿ ਥੱਲੇ ਜ਼ਮੀਨ ਤੇ ਧਿਆਨ ਦੇ ਆ ਦੇਖ ਲੈ ਕਿਨੇ ਕੇ ਪੈਰ ਅੰਦਰ ਨੂੰ ਜਾ ਰਹੇ ਆ ਕਿ ਨਹੀਂ ਜਾ ਰਹੇ ਕਿਹਾ ਕਿ ਬਜ਼ੁਰਗੋ ਜਾ ਰਹੇ ਨੇ ਪਛਾਣ ਪੜਾ ਇਹ ਲੰਘ ਕੇ ਕੌਣ ਗਿਆ ਨੌਜਵਾਨ ਵੀ ਪਿੰਡ ਦਾ ਰਹਿਣ ਵਾਲਾ ਸੀ ਛੇਤੀ ਪਛਾਣ ਹੋ ਗਈ ਕਿਹਾ ਬਾਪੂ ਜੀ ਸਹਿਆ ਲੰਘ ਕੇ ਗਏ ਪੁੱਤਰ ਅੱਜ ਸਹਿਆ ਲੰਘਿਆ ਕੱਲ ਨੂੰ ਦੂਜੀ ਵਾਰ ਲੰਗੇਗਾ ਤੇ ਤੀਜੀ ਵਾਰ ਲੰਗੇਗਾ ਕੀ ਹੋਏਗਾ ਤੇ ਪਇਆ ਬਣ ਜਾਏਗਾ ਤੇ ਜੇ ਸਹਯਾ ਦਾ ਰਾਹ ਬੰਦ ਕਰ ਦਿੱਤਾ ਜਾਵੇ ਤੇ ਪਇਆ ਨਹੀਂ ਬਣ ਸਕਦਾ ਅਸੀਂ ਸਹਿ ਲੰਗਣ ਦਿੱਤੇ ਨੇ ਆਪਣੀ ਕਮਲੋਰੀਆਂ ਕਰਕੇ ਅੱਜ ਸਹਿ ਲੰਗ ਦੇ ਲੰਗ ਦੇ ਪਇ ਬਣ ਗਏ ਨੇ ਤੇ ਜਿਹੜੀ ਗੱਲ ਦਿੱਲੀ ਚਲਦੀ ਸੀ ਅੱਜ ਅੰਮ੍ਰਿਤਸਰ ਦੀ ਧਰਤੀ ਦਰਬਾਰ ਸਾਹਿਬ ਦੇ ਚਗਿਰਦੇ ਚ ਉਹ ਗੱਲ ਦਾ ਐਡਾ ਵੱਡਾ ਦਬਦਬਾ ਬਣ ਚੁੱਕਾ ਹੈ ਕਿ ਐਤਵਾਰ ਵਾਲੇ ਦਿਨ ਸਾਡੇ ਸਾਰੇ ਰਾਹ ਬੰਦ ਹੁੰਦੇ ਨੇ ਦਰਬਾਰ ਸਾਹਿਬ ਵਿੱਚ ਇੰਨੀ ਸੰਗਤ ਨਹੀਂ ਹੁੰਦੀ ਜਿਨੀ ਚ ਪਹਿਰੇ ਦੇ ਨਾਂ ਤੇ ਉਥੇ ਅੰਧ ਵਿਸ਼ਵਾਸ ਫਲਾਇਆ ਜਾਂਦਾ ਹਜ਼ਾਰਾਂ ਸਕੂਲਾਂ ਦੀਆਂ ਬੱਸਾਂ ਪਰ-ਪੜ ਕੇ ਉਥੇ ਆ ਜਾਂਦੀਆਂ ਫਰੀਦਕੋਟ ਗਏ ਤੇ ਉਥੇ ਬੀਬੀਆਂ ਦਾ ਇਹੀ ਬੈਨਰ ਲੱਗਾ ਮਿਲ ਗਿਆ ਮਲੂਟ ਗਏ ਉਥੇ ਵੀ ਇਹੀ ਮਿਲ ਗਿਆ ਕਿਤੇ ਹੋਰ ਥਾਂ ਤੇ ਗਏ ਉਥੇ ਲੱਗਿਆ ਵੀ ਇਹੀ ਮਿਲ ਗਿਆ ਆਪਾਂ ਗੁਮਰਾਹ ਨਹੀਂ ਹੋਣਾ ਅਸੀਂ ਬਚਣੇ ਨਾ ਸੀ ਛਿੱਤ ਦੇ ਪ੍ਰਭਾਵ ਥਲੇ ਜਾਣਾ ਨਾਸੀ ਵਾਰ ਦੇ ਪ੍ਰਭਾਵ ਥੱਲੇ ਜਾਣਾ ਨਾਸੀ ਵਕਤ ਦੇ ਪ੍ਰਭਾਵ ਥੱਲੇ ਜਾਣਾ ਹਾਂ ਇੱਕ ਵਕਤ ਦਾ ਪ੍ਰਭਾਵ ਮੰਨਣੇ ਉਹ ਹੈ ਅੰਮ੍ਰਿਤ ਵੇਲਾ ਅੱਜ ਉਸ ਪ੍ਰਭਾਵ ਤੋਂ ਕੱਢ ਕੇ ਸਾਨੂੰ ਦੁਪਹਿਰੇ ਚ ਪਹਿਰੇ ਨਾਲ ਜੋੜਿਆ ਜਾ ਰਿਹਾ ਹੈ ਅੱਜ ਸਿੱਖਾਂ ਦੇ ਗੁਰਦੁਆਰਿਆਂ 'ਚ ਅੰਮ੍ਰਿਤ ਵੇਲੇ ਦੇ ਸਮਾਗਮ ਹੋਣੇ ਬੰਦ ਹੋ ਚੁੱਕੇ ਨੇ ਮੈਂ ਪਰਸੋਂ ਦਾਸ ਦਾ ਲੇਖ ਛਪਿਆ ਸਪੋਕਸਮੈਨ ਅਖਬਾਰ ਦੇ ਅੰਦਰ ਦੁਪਹਿਰੇ ਤੇ ਚ ਵੇਰੇ ਦੇ ਮਦਰੇ ਅੰਧਵਿਸ਼ਵਾਸੀ ਸਮਾਗਮਾਂ ਦੇ ਪ੍ਰਭਾਵ ਨੂੰ ਕੌਣ ਰੋਕੇਗਾ ਬਾਣੀ ਦੇ ਵਿਚਾਰ ਨਾਲ ਜੁੜਨੇ ਭਾਗਾਂ ਵਾਲਿਓ ਮੈਂ ਕਿਸੇ ਵਿਅਕਤੀ ਦੇ ਪ੍ਰਭਾਵ ਪਿੱਛੇ ਨਹੀਂ ਜਾਣਾ ਮੈਂ ਕਿਸੇ ਦੁਪਹਿਰੇ ਚ ਪਹਿਰੇ ਦੇ ਪ੍ਰਭਾਵ ਪਿੱਛੇ ਨਹੀਂ ਜਾਣਾ